ਬੋਲੀਏ ਸਤਿਗੁਰ ਕਬੀਰ ਸਾਹਿਬ ਮਹਾਰਾਜ ਕੀ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੇ ਖੇਤ। ਗਗਨ ਦਮਾਮਾ ਬਾਜਿਓ ਭਰੇ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਵੇਰ ਤੋਂ ਇੱਥੇ ਸਤਿਗੁਰੂ ਮਹਾਂਬੀਜਕ ਜੀ ਦੇ ਛਤਰ ਛਾਇਆ ਹੇਠ ਬੈਠ ਕੇ ਆਪਾਂ ਸਾਰਿਆਂ ਨੇ ਜੋ ਮਹਾਂਪੁਰਸ਼ ਬਿਹਾਰ ਤੋਂ ਆਏ ਹਨ, ਉਹਨਾਂ ਦਾ ਸਤਸੰਗ ਸੁਣਿਆ ਹੈ। ਦਾਸ ਵੱਲੋਂ ਵੀ ਇੱਕ ਬੇਨਤੀ ਹੈ ਮੰਤਰੀ ਸਾਹਿਬ ਨੂੰ, ਦਾਸ ਵੱਲੋਂ ਤੇ ਸਾਡਾ ਨਗਰ ਜੋ ਪਿੰਡ ਸੋਹਲ ਹੈ ਉਹਦੇ ਵੱਲੋਂ ਸ਼੍ਰੀ ਮਹੰਤ ਮਹਿੰਦਰ ਭਗਤ ਜੀ ਸੁਪੁੱਤਰ ਸ਼੍ਰੀ ਚੂਨੀ ਲਾਲ ਜੀ ਨੂੰ ਉਹਨਾਂ ਦੇ ਕੈਬਨਿਟ ਮੰਤਰੀ ਬਣਨ ਦੀ ਬਹੁਤ ਬਹੁਤ ਵਧਾਈ ਹੋਵੇ। ਮੰਤਰੀ ਸਾਹਿਬ, ਮੈਂ ਇਹੀ ਬੇਨਤੀ ਕਰਨੀ ਹੈ ਕਿ ਅਸੀਂ ਪਿੰਡ ਸੋਹਲ ਦੇ ਵਿੱਚ ਹੈ ਜੋ ਉਸਾਰੀ ਕਰ ਰਹੇ ਹਾਂ ਭਵਨ ਦੀ, ਤੇ ਉਹਦੇ ਵਾਸਤੇ ਸਾਨੂੰ ਹੈ ਜੋ ਵੱਧ ਤੋਂ ਫੰਡ ਵੱਧ ਤੋਂ ਵੱਧ ਫੰਡ ਹੈ ਜੋ ਦਿੱਤਾ ਜਾਵੇ। ਉਸਾਰੀ ਸਾਡੀ ਚੱਲ ਰਹੀ ਹੈ, ਵਿੱਚ ਆ ਕੇ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ। ਹੁਣ ਵਿੱਚ ਆ ਕੇ ਉਹ ਥੋੜਾ ਜਿਹਾ ਕੰਮ ਸਾਡਾ ਫਸਿਆ ਪਿਆ ਦਾ ਹੈ। ਮੇਰੀ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਫੰਡ ਪਿੰਡ ਸੋਹਲ ਦੇ ਵਾਸਤੇ ਦਿੱਤਾ ਜਾਵੇ। ਜੈ ਕਬੀਰ, ਧੰਨ ਕਬੀਰ, ਜੈ ਕਬੀਰ।
ਪਿੰਡ ਸੋਹਲ ਗੁਰਦਾਸਪੁਰ ਨੂੰ ਮੈਂ ਦੋ ਲੱਖ ਰੁਪਏ ਦਿੰਦਾ ਹਾਂ ਤਾਂ ਕਿ ਇਹ ਵੀ ਜਿਹੜਾ ਕੰਮ ਰੁਕਿਆ ਹੈ ਸ਼ੁਰੂ ਕਰ ਸਕਣ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਰਲ ਮਿਲ ਕੇ ਚੱਲੋ। ਬੂੰਦ ਬੂੰਦ ਸੇ ਸਾਗਰ ਭਰਤਾ ਹੈ। ਥੋੜਾ ਥੋੜਾ ਕੀਤੇ ਬਹੁਤ ਵੱਡਾ ਉਪਰਾਲਾ ਹੁੰਦਾ ਹੈ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਜੈ ਕਬੀਰ, ਧੰਨ ਕਬੀਰ। ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ।